ਜਿਸ ਘਰ ਦੇ ਵਿੱਚ ਬੇਇਤਫਾਕੀ ਹੈ, ਉਹ ਘਰ ਨਰਕ ਦੀ ਨਿਆਈਂ ਹੋਇਆ ਕਰਦਾ ਹੈ। ਜਿਸ ਘਰ ਦੇ ਵਿੱਚ ਇਤਫਾਕ ਹੈ, ਉਹ ਘਰ ਸਵਰਗ ਨਹੀਂ ਬਲਕਿ ਬੈਕੁੰਠ ਹੋਇਆ ਕਰਦਾ ਹੈ। ਪਰ ਇਤਫਾਕ ਕਦ ਹੁੰਦਾ ਹੈ? ਜਦੋਂ ਵਿਚਾਰ ਦੀ ਪ੍ਰਬਲਤਾ ਹੋਵੇ। ਬੇਇਤਫਾਕੀ ਕਦ ਹੁੰਦੀ ਹੈ? ਜਿੱਥੇ ਵਿਚਾਰ ਸ਼ੂਨਤਾ ਹੋਵੇ। ਵਿਚਾਰ ਤੋਂ ਬਿਨਾਂ ਬੇਇਤਫਾਕੀ ਹੋਇਆ ਕਰਦੀ ਹੈ, ਵਿਚਾਰ ਨਾਲ ਇਤਫਾਕ ਆਇਆ ਕਰਦਾ ਹੈ। ਵਿਚਾਰ ਕਦ ਪੈਦਾ ਹੁੰਦੀ ਹੈ? ਜਦੋਂ ਮਨ ਸ਼ੁੱਧ ਹੋਵੇ ਔਰ ਵਿਚਾਰਵਾਨ ਭਜਨੀਕ ਪੁਰਸ਼ਾਂ ਦੀ ਸੋਬਤ ਅਖਤਿਆਰ ਹੋਵੇ। ਤੇ ਮਨ ਸ਼ੁੱਧ ਕਦ ਹੁੰਦਾ ਹੈ? ਜਦੋਂ ਭਜਨ ਹੋਵੇ। ਭਜਨ ਤੋਂ ਬਿਨਾਂ ਮਨ ਸ਼ੁੱਧ ਨਹੀਂ ਹੁੰਦਾ। ਸ਼ੁੱਧੀ ਤੋਂ ਬਿਨਾਂ ਵਿਚਾਰ ਪੈਦਾ ਨਹੀਂ ਹੋਇਆ ਕਰਦੀ ਅਤੇ ਵਿਚਾਰ ਤੋਂ ਬਿਨਾਂ ਇਤਫਾਕ ਨਹੀਂ। ਮਾੜੀ ਮਾੜੀ ਗੱਲ ਪਿੱਛੇ ਘਰਾਂ 'ਚ ਦੇਖਦੇ ਹੋ ਨਾ, ਥੋੜ੍ਹੀ ਥੋੜ੍ਹੀ ਗੱਲ ਪਿੱਛੇ ਘਰ ਨੂੰ ਨਰਕ ਬਣਾ ਛੱਡਦੇ ਨੇ ਲੋਕ। ਗੱਲ ਕੁਛ ਵੀ ਨਹੀਂ ਹੁੰਦੀ, ਬਸ ਬਿਲਾ ਵਜ੍ਹਾ ਮਾੜੀ ਮਾੜੀ ਗੱਲ ਨਾਲ ਝਗੜੇ ਝਾਟੇ ਤਾਂ ਨਰਕ ਤੋਂ ਘੱਟ ਨਹੀਂ ਹੁੰਦੇ। ਫਿਰ ਬੇਇਤਫਾਕੀ, ਸਾਧਾਂ ਸੰਤਾਂ ਕੋਲੇ ਜਾ ਜਾ ਕੇ ਨਹੀਂ, ਸਾਡੇ ਘਰ ਵਿੱਚ ਭਜਤਾ ਨਹੀਂ। ਕੁਛ ਤਾਂ ਲੋਕਾਂ ਨੇ ਆਪਣੇ ਅਖਰਾਜਾਤ ਵਧਾ ਲਏ ਹਨ, ਖਰਚ ਬਿਲਾ ਵਜ੍ਹਾ ਵਧਾ ਲਏ ਹਨ, ਬਿਮਾਰੀਆਂ ਵਧਾ ਲਈਆਂ, ਇਹੀਆਂ ਜਿਹੀਆਂ ਖੁਰਾਕਾਂ ਬਣਾ ਲਈਆਂ ਲੋਕਾਂ ਨੇ। ਫਿਰ ਬਿਮਾਰੀਆਂ ਵਧਣ ਕਰਕੇ ਉਹ ਡਾਕਟਰਾਂ ਦੀਆਂ ਜੇਬਾਂ ਭਰਦੇ ਹਨ, ਕੁਛ ਲੜਾਈਆਂ ਫੜਾਈਆਂ ਕਰਕੇ ਵਕੀਲਾਂ ਦੀਆਂ ਜੇਬਾਂ ਭਰਦੇ ਹਨ। ਫਿਰ ਜਿਹੜੀਆਂ ਜ਼ਮੀਨਾਂ ਕੁਰਕ ਹੁੰਦੀਆਂ ਨੇ, ਹੋਰ ਜੋ ਕੁਛ ਹੁੰਦਾ ਹੈ, ਆਮਦਨ ਵਿੱਚ ਫਰਕ ਪੈਣਾ ਹੀ ਹੋਇਆ। ਘਰ ਦੇ ਵਿੱਚ ਰਗੜੇ ਝਗੜੇ ਨਰਕ ਤੋਂ ਘੱਟ ਥੋੜ੍ਹਾ ਹੁੰਦੇ ਹੈ। ਤੇ ਆਓ, ਆਪਣੇ ਘਰਾਂ ਨੂੰ ਸਵਰਗ ਨਹੀਂ ਬੈਕੁੰਠ ਬਣਾ ਕੇ ਰੱਖੋ। ਸਾਰੇ ਸਤਸੰਗ ਕਰੋ, ਭਜਨ ਬੰਦਗੀ ਕਰੋ, ਸਵੇਰੇ ਉੱਠ ਕੇ ਇਸ਼ਨਾਨ ਆਦਿ ਕਰਿਆ ਕਰੋ, ਸਿਮਰਨ ਕਰੋ, ਬਾਣੀ ਦਾ ਪਾਠ ਕਰੋ, ਬਾਣੀ ਦੀ ਵਿਚਾਰ ਕਰੋ। ਹੌਲੀ ਹੌਲੀ ਸਿਮਰਨ ਕਰਦੇ, ਬਾਣੀ ਦੀ ਵਿਚਾਰ ਕਰਦੇ ਔਰ ਸੂਝ ਬੂਝ ਪਵੇ, ਆਪਣੇ ਆਪੇ ਦੀ ਸੂਝ ਪਵੇ ਔਰ ਉਹਨਾਂ ਪੁਰਸ਼ਾਂ ਦੀ, ਜਾਗਰਤ ਪੁਰਸ਼ਾਂ ਦੀ ਸੋਬਤ ਹੋਵੇ, ਜ਼ਿੰਦਗੀ ਬਦਲ ਜਾਂਦੀ ਹੈ, ਜ਼ਿੰਦਗੀ ਸੁਨਹਿਰੀ ਬਣ ਜਾਂਦੀ ਹੈ। ਤਾਂ ਤੇ ਆਓ ਇਉਂ ਆਪਣੇ ਜੀਵਨ ਨੂੰ ਬਦਲ ਸਕੀਦਾ।